ਹਾਂਜੀ ਦੋਸਤੋ, ਫਿਰ ਕਿਵੇਂ ਹੋ ਸਾਰੇ? ਪਰਮਾਤਮਾ ਦੀ ਕਿਰਪਾ ਦੇ ਨਾਲ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ, ਤੰਦਰੁਸਤ ਹੋਵੋਗੇ। ਮਿੱਤਰੋ, ਅੱਜ ਬਹੁਤ ਹੀ ਟੌਪ ਟੌਪ ਦੇ ਕਬੱਡੀ ਕੱਪ ਹੋਣੇ ਨੇਗੇ। ਅੱਜ ਉਹ ਹੋਣਾ ਜਿਹਨੂੰ ਲੋਕ ਸਿਰਾ ਕਹਿੰਦੇ ਨੇ। ਅੱਜ ਸੁਲਤਾਨ ਵੀ ਵਾਪਸੀ ਕਰ ਸਕਦਾ, ਅੱਜ ਕਹਿੰਦੇ ਲੁੱਦਰ ਨੇ ਵੀ ਖੇਡਣਾਗਾ, ਅੱਜ ਸ਼ੀਲੂ ਵੀ ਖੇਡੂ, ਅੱਜ ਜੱਗੂ ਵੀ ਖੇਡੂਗਾ। ਅੱਜ ਮਿੱਤਰੋ ਬਹੁਤ ਹੀ ਟੌਪ ਟੌਪ ਦੇ ਮੈਚ ਹੋਣੇ ਨੇ। ਜੇਕਰ ਪਹਿਲੇ ਕਬੱਡੀ ਕੱਪ ਦੀ ਗੱਲ ਕਰੀਏ, ਪਹਿਲਾ ਕਬੱਡੀ ਕੱਪ ਅੱਜ ਭਾਦਸੋਂ ਹੋਊਗਾ, ਜਿਸ ਦਾ ਪਹਿਲਾ ਇਨਾਮ 2 ਲੱਖ ਰੁਪਏ, ਦੂਜਾ ਇਨਾਮ 1.5 ਲੱਖ ਰੁਪਏ ਤੇ ਬੈਸਟਾਂ ਨੂੰ ਇੱਥੇ ਸਪਲੈਂਡਰ ਮੋਟਰਸਾਈਕਲ ਦਿੱਤੇ ਜਾਣਗੇ। ਜਿਹੜੀ ਪਹਿਲੀ ਟੀਮ ਬਣੀ ਹੈ ਇੱਥੇ ਮਾਲਵਾ ਲਾਇਨ, ਜਿਸ ਦੇ ਵਿੱਚ ਬਿੰਦਰ ਬਿਮਾਨੀ, ਚਿਰਾਗਦੀਨ ਮਈਆ ਵਾਲਾ, ਸ਼ਾਕਾ ਦਿਆਲਪੁਰਾ, ਅੰਕਿਤ ਲਾਠ, ਵਿੱਕਾ ਛਾਤਰ, ਧਾਕੜ ਗੋਗੜੀਆਂ, ਇਕਬਾਲ ਗਹਿਲਾਂ, ਨਿੱਕਾ ਮਾਰੀ ਮੇਗਨਾ ਤੇ ਗੁਰੀ ਧਲੇਰ ਤੇ ਗੁਰਜੀਤ ਸੰਧੇਰੀ। ਮਿੱਤਰੋ, ਟੌਪ ਦੀ ਟੀਮ ਬਣੀ ਹੋਈ ਹੈ ਮਾਲਵਾ ਲਾਇਨ ਦੀ। ਅਗਲੀ ਟੀਮ ਆ ਸ਼ਾਹਕੋਟ ਦੀ। ਸ਼ਾਹਕੋਟ ਦੇ ਵਿੱਚ ਵੀ ਅੱਜ ਸਾਰੇ ਹੀ ਖੇਡਣਗੇ। ਸੋਨੀ ਫੱਕਰ ਝੰਡਾ, ਬੂਰੀਆ ਸਿਰਸਰ, ਫੂਲਾ ਸ਼ੂਸ਼ਕ, ਰਵੀ ਸਾਹੂਕੇ, ਛੋਟਾ ਸੋਹਣ, ਗੋਰਾ ਸਰਹਾਲੀ ਮੰਡ, ਬੂਟਾ ਅੰਦਾਣਾ, ਬਿੱਲੀ ਲੱਲੀਆਂ, ਰਕੇਸ਼ ਬੋਪਰ ਇੱਥੇ ਨਹੀਂ ਖੇਡਦਾ, ਰਕੇਸ਼ ਬੋਪਰ ਖੇਡੂ ਪੰਜਾਬ ਦੇ ਹਰਿਆਣੇ ਦੇ ਮੈਚ ਵਿੱਚ। ਤੇ ਅਗਲੇ ਕੁਲਵਿੰਦਰ ਧਰਮਪੁਰਾ, ਮਾਲਾ ਗੋਬਿੰਦਪੁਰਾ, ਗੁਰਵਿੰਦਰ ਖੂਨਣ, ਗੁਰਬਾਜ ਸਲਾਨਾ, ਦਿਸ਼ਾ ਆਲੋਵਾਲ, ਅਰਸ਼ ਬੁੱਕਣਵਾਲ, ਚਰਨੀ ਰਾਏਧਰਾਣਾ, ਕੁਲਜੀਤ ਘਰਾਂਚੋ। ਪੂਰੀ ਟੌਪ ਦੀ ਟੀਮ ਬਣੀ ਹੋਈ ਹੈ ਮਿੱਤਰੋ, ਕਹਿੰਦੇ ਅੱਜ ਸ਼ਾਹਕੋਟ ਲਾਇਨ ਦੀ। ਅਗਲੀ ਟੀਮ ਹੈ NRI Nakodar, ਜਿਹਦੇ ਵਿੱਚ ਜੱਗਾ ਚਿੱਟੀ, ਸਣੀ ਕਾਲੇ ਸਿੰਘੇ ਵਾਲਾ, ਮੰਨਾ ਬਾਲਨੋ, ਸੋਨੀ ਭਾਦੜਾ, ਜੱਜ ਤਲਵਣ, ਕਾਲਾ ਮਾਲਾ, ਗੁਰੂ ਥੋਪੀਆ, ਲੱਭਾ ਬੱਗਾ ਪਿੰਡ। ਮਿੱਤਰੋ, ਟੌਪ ਦੀ ਟੀਮ ਹੈ NRI Nakodar ਦੀ ਵੀ। ਅਗਲੀ ਟੀਮ ਬਣੀ ਹੋਈ ਹੈ ਬਾਬਾ ਗਾਜੀ ਦਾਸ ਧਨੌਰੀ, ਜਿਹਦੇ ਵਿੱਚ ਜੱਗੂ ਹਾਕਮਵਾਲ। ਜੱਗੂ ਹਾਕਮਵਾਲ ਦੇ ਚਾਂਸ ਜਿਹੜੇ 50-50% ਉਹ ਇੱਥੇ ਵੀ ਖੇਡ ਸਕਦਾ ਹੈ, ਨਹੀਂ ਇੱਕ ਹੋਰ ਕਬੱਡੀ ਕੱਪ ਆ ਖੇੜਾ ਦੋਨਾਂ ਦੇ ਵਿੱਚ ਜਾਂ ਉੱਥੇ ਖੇਡੂਗਾ, ਕਿਉਂਕਿ ਉੱਥੇ ਵੀ ਮਾਲਵਾ ਦੀ ਟੀਮ ਬਣੀ ਹੋਈ ਹੈਗੀ। ਤਾਂ ਕਰਕੇ ਆਪਣੀ ਜੱਗੂ ਨਾਲ ਕੋਈ ਗੱਲ ਨਹੀਂ, ਤੁਹਾਨੂੰ ਦੱਸ ਰਿਹਾ ਵੀ ਇੱਥੇ ਵੀ ਖੇਡ ਸਕਦਾ ਜਾਂ ਉੱਥੇ ਵੀ। ਗਾਜੀ ਦਾਸ ਧਨੌਰੀ ਦੇ ਵਿੱਚ ਜੱਗੂ ਹਾਕਮਵਾਲ, ਗੋਪੀ ਮਾਨਕੀ, ਸਣੀ ਆਦਮਵਾਲ, ਬਿੱਲਾ ਖੁੱਡਾ ਅਲੀ ਤੇ ਮਣੀ ਧਨੌਰੀ ਤੇ ਸ਼ੇਰੂ ਧਨੌਰੀ। ਮਿੱਤਰੋ, ਪੂਰੀ ਟੀਮ ਦੀ ਟੌਪ ਦੀ ਟੀਮ ਬਣੀ ਹੋਈ ਹੈਗੀ ਧਨੌਰੀ ਦੀ ਵੀ। ਅਗਲੀ ਟੀਮ ਆ ਬੇਰ ਸਾਹਿਬ ਕਪੂਰਥਲਾ, ਜਿਹਦੇ ਵਿੱਚ ਬੁਲਟ ਖੀਰਾ ਵਾਲੀਆ, ਜੋਧਾ ਸੁਰਖਪੁਰ, ਚੱਕੀ ਰਮਦਾਸ, ਅੰਮ੍ਰਿਤ ਔਲਖ, ਲਵਲੀ ਮਹਿਮਦਵਾਲ, ਗਿੰਨੀ ਮਹਿਮਦਵਾਲ। ਮਿੱਤਰੋ, ਪੂਰੀ ਟੌਪ ਦੀ ਟੀਮ ਬਣੀ ਹੈ ਕਹਿੰਦੇ ਇਹ ਵੀ ਅੱਜ। ਅਗਲੀ ਟੀਮ ਹੈਗੀ ਗੱਗੀ ਲੋਪੋ ਮਾਲਵਾ, ਜਿਹਦੇ ਵਿੱਚ ਪਿਸਟਲ ਭਿੰਡਰ, ਬਾਬਰਾ ਠੀਕਰੀਵਾਲ, ਲਾਲੀ ਧੌਲਾ, ਅਮਨ ਲਹਾਰਾ, ਅਰਸ਼ ਲਹਾਰਾ, ਬਿੱਲਾ ਕੁਤਬਾ, ਮੋਟਾ ਚੂੜਚੱਕ। ਮਿੱਤਰੋ, ਟੌਪ ਦੀ ਟੀਮ ਬਣੀ ਹੋਈ ਹੈ ਕਹਿੰਦੇ ਇਹ ਵੀ। ਅਗਲਾ ਜਿਹੜਾ ਅੱਜ ਟੌਪ ਦਾ ਕਬੱਡੀ ਕੱਪ ਆ ਉਹ ਹੈ ਮਿੱਤਰੋ ਅੱਜ ਕਹਿੰਦੇ ਖੈੜਾ ਦੋਨਾਂ ਦੇ ਵਿੱਚ, ਜਿਸ ਦਾ ਪਹਿਲਾ ਇਨਾਮ 2.5 ਲੱਖ ਰੁਪਇਆ, ਦੂਜਾ ਇਨਾਮ 2 ਲੱਖ ਰੁਪਇਆ ਤੇ ਇੱਥੇ ਅੱਜ ਬੈਸਟਾਂ ਨੂੰ ਬੁਲਟ ਮੋਟਰਸਾਈਕਲ ਦਿੱਤੇ ਜਾਣਗੇ। ਇੱਥੇ ਚਾਰ ਕਲੱਬਾਂ ਦੇ ਮੈਚ ਹੋਣਗੇ। ਪਹਿਲਾਂ ਇੱਥੇ ਹਰਿਆਣੇ ਨੇ ਖੇਡਣਾ ਸੀ, ਹੁਣ ਹਰਿਆਣਾ ਨਹੀਂ ਖੇਡਦੀ, ਉਹਦੇ ਥਾਂ ਤੇ ਪੁਆਧ ਦੀ ਟੀਮ ਐਂਟਰ ਕਰੀ ਇਹਨਾਂ ਨੇ। ਪਹਿਲੀ ਟੀਮ ਇੱਥੇ ਮਾਝਾ ਦੀ, ਜਿਹਦੇ ਵਿੱਚ ਅੰਬਾ ਸੁਰ ਸਿੰਘ, ਸੱਤੂ ਖਡੂਰ ਸਾਹਿਬ, ਗੋਪੀ ਫਰੰਦੀਪੁਰੀਆ, ਏਕਮ ਫਤਿਹਪੁਰੀਆ, ਭੀਮ ਸੁਰ ਸਿੰਘ ਮਿੱਤਰੋ, ਗਰਲਾਲ ਖਡੂਰ ਸਾਹਿਬ, ਛੋਟਾ ਟਾਰਜਨ, ਗੁਰਦਿੱਤ ਕਿਸ਼ਨਗੜ੍ਹ, ਸਿੰਮੂ ਕੰਗ, ਹਰਪਾਲ ਕਲਵਾ ਤੇ ਦੀਪ ਦਬੁਰਜੀ। ਪੂਰੀ ਟੌਪ ਦੀ ਟੀਮ ਬਣੀ ਹੋਈ ਹੈ ਕਹਿੰਦੇ ਮਾਝੇ ਦੀ। ਅੰਬਾ ਸੁਰ ਸਿੰਘ ਵਾਲਾ ਵੀ ਕਹਿੰਦੇ ਅੱਜ ਪਟਾਕੇ ਪਾਊਗਾ, ਪੂਰਾ ਟੌਪ ਦੀਆਂ ਰੇਡਾਂ ਮਾਰੂ ਮੁੰਡਾ। ਅਗਲੀ ਟੀਮ ਇੱਥੇ ਦੁਆਬੇ ਦੀ, ਜਿਸ ਵਿੱਚ ਸ਼ਾਜੀ ਸ਼ਾਕਰਪੁਰ, ਫਰਿਆਦ ਅਲੀ, ਜੱਗੂ ਸੈਦੋਵਾਲ, ਬਾਗੀ ਪਰਮਜੀਤਪੁਰੀ, ਮਲੂਕ ਅਲੀ, ਕਾਕਾ ਸ਼ਕਰਪੁਰ, ਗੁਰਦੀਪ ਮਾਧੋਪੁਰ ਤੇ ਮੇਸ਼ੀ ਹਰਖੋਵਾਲ। ਮਿੱਤਰੋ, ਕਹਿੰਦੇ ਟੌਪ ਦੀ ਟੀਮ ਆ ਦੁਆਬੇ ਦੀ। ਅਗਲੀ ਟੀਮ ਇੱਥੇ ਮਾਲਵੇ ਦੀ, ਜਿਹਦੇ ਵਿੱਚ ਸਰਨਾ ਡੱਗੋ ਰਮਾਣਾ, ਗੁਰਵਿੰਦਰ ਘਾਂਗਾ, ਅੰਮ੍ਰਿਤ ਬਰਸਾਲਪੁਰ, ਗਗਨ ਜੋਗੇਵਾਲ, ਸੱਤੀ ਜਰਗੜੀ, ਦੁੱਲਾ ਮਾਮੂਪੁਰ ਮਿੱਤਰੋ ਤੇ ਢੀਲਾ ਜਾਂਡਲੀ। ਇਹ ਵੀ ਟੌਪ ਦੀ ਟੀਮ ਹੈ ਇੱਥੇ ਮਾਲਵੇ ਦੀ। ਜੇ ਜੱਗੂ ਇੱਥੇ ਖੇਡ ਸਕਦਾ ਮਾਲਵੇ ਦੇ ਵਿੱਚ ਜਾਂ ਫਿਰ ਖੇਡ ਸਕਦਾ ਆਪਣੇ ਭਾਦਸੋਂ ਦੇ ਕਬੱਡੀ ਕੱਪ ਦੀ। ਅੱਗੇ ਅੱਜ ਮਿੱਤਰੋ ਸਿਰਾ ਹੋਣਾ, ਕਹਿੰਦੇ ਅੱਜ ਪੰਜਾਬ ਤੇ ਹਰਿਆਣੇ ਦਾ ਮੈਚ ਹੋਣਾ। ਜੇਕਰ ਆਪਾਂ ਉੱਥੇ ਪੰਜਾਬ ਦੀ ਟੀਮ ਦੀ ਗੱਲ ਕਰੀਏ, ਪੰਜਾਬ ਵਾਲਿਆਂ ਦੇ ਵਿੱਚ ਥੋੜ੍ਹੀ ਜਿਹੀ ਕਿਤੇ ਨਾ ਕਿਤੇ ਟੀਮ ਦੇ ਵਿੱਚ ਕਮੀ ਹੈ ਮਿੱਤਰੋ। ਪੰਜਾਬ ਵਾਲਿਆਂ ਦਾ ਪਤਾ ਨਹੀਂ ਏਕਾ ਨਹੀਂ ਹੈਗਾ, ਕੀ ਦਿੱਕਤ ਹੈ, ਓਨੀ ਵਧੀਆ ਟੀਮ ਨਹੀਂ ਬਣਾ ਕੇ ਲਿਆ ਸਕੇ। ਪਰ ਫਿਰ ਵੀ ਜੇ ਕਰੀਏ ਤਾਂ ਠੀਕ ਠਾਕ ਟੀਮ ਬਣੀ ਹੋਈ ਹੈ, ਜਿਹਦੇ ਵਿੱਚ ਸੀਰਾ ਚੱਕ ਵਾਲੀ ਸ਼ੇਰ, ਭੂਰੀ ਛੰਨਾ। ਭੂਰੀ ਛੰਨਾ ਕਹਿ ਰਹੇ ਨੇ, ਪਰ ਚਾਂਸ ਬਹੁਤ ਘੱਟ ਨੇ ਵੀ ਇੱਥੇ ਖੇਡੂਗਾ, ਸ਼ਾਇਦ ਭਾਦਸੋਂ ਹੀ ਖੇਡੂਗਾ ਅੱਜ। ਜਸ਼ਨ ਆਲਮਗੀਰ, ਰਾਜਾ ਪੱਧਰੀ, ਖਾਨ ਭੈਣੀ, ਵਿੱਕੀ ਹਰੀਕੇ, ਪ੍ਰਤਾਪ ਕੜਿਆਣਾ, ਇੰਦਰ ਤਲਵੰਡੀ ਰਾਏ, ਗੱਗੀ ਚੱਕ ਦੇਸ਼ਰਾਜ ਤੇ ਜੱਸੀ ਧੂੜ। ਵਧੀਆ ਟੀਮ ਬਣੀ ਆ, ਪਰ ਉਨੀ ਤਕੜੀ ਨਹੀਂ ਬਣੀ, ਕਿਉਂਕਿ ਜਿੱਥੇ ਪੰਜਾਬ ਹਰਿਆਣੇ ਦੀ ਗੱਲ ਆਉਂਦੀ ਆ, ਆਪਾਂ ਤਾਂ ਪੰਜਾਬ ਨਾਲ ਹੀ ਖੜਾਂਗੇ। ਭਾਵੇਂ ਸ਼ੀਲੂ ਦੇ ਫੈਨ ਆਂਗੇ, ਪਰ ਜਿੱਥੇ ਪੰਜਾਬ ਦੀ ਗੱਲ ਹੋਊ, ਪੰਜਾਬ ਨਾਲ ਖੜਾਂਗੇ। ਚਾਹੀਦਾ ਸੀ ਪੰਜਾਬ ਵਾਲਿਆਂ ਨੂੰ ਵੀ ਹੋਰ ਵੀ ਤਕੜੀ ਟੀਮ ਬਣਾਉਂਦੇ, ਅੰਬਾਸੁਰ ਸਿੰਘ ਬੁਲਟ ਵਰਗੇ ਰੇਡਰ ਲੈ ਆਉਂਦੇ ਇੱਥੇ ਨਾਲ। ਜੇਕਰ ਹਰਿਆਣੇ ਦੀ ਟੀਮ ਦੀ ਗੱਲ ਕਰੀਏ, ਹਰਿਆਣੇ ਦੀ ਪੂਰੀ ਟੌਪ ਦੀ ਬਣੀ ਹੋਈ ਅੱਜ, ਪੂਰੀ ਕਰੀਮ ਆ ਹਰਿਆਣੇ ਦੀ। ਸ਼ੀਲੂ ਬਾਹੂ ਅਕਬਰਪੁਰ, ਰਵੀ ਦਿਉਰਾ, ਦੀਪਕ ਕਾਸ਼ੀਪੁਰ, ਵਿਕਾਸ ਅਲੇਵਾ, ਰਿੰਕੂ ਖਰੇਟੀ, ਮਨੀਸ਼ ਬਾਹੂ ਅਕਬਰਪੁਰ, ਅਮਨ ਦਿਉਰਾ, ਰਵੀ ਕੈਲਰਮ ਤੇ ਸਚਿਨ ਗੋਂਗਲੀ ਤੇ ਵਿਕਾਸ ਅਲੇਵਾ। ਮਿੱਤਰੋ, ਪੂਰੀ ਕਰੀਮ ਖੇਡੂ ਅੱਜ ਹਰਿਆਣੇ ਦੀ, ਪੰਜਾਬ ਤੇ ਹਰਿਆਣੇ ਦੇ ਮੈਚ ਦੇ ਵਿੱਚ। ਮਿੱਤਰੋ, ਅੱਜ ਪੂਰਾ ਸਿਰਾ ਹੋਣਾ, ਅੱਜ ਪੜਾਕੇ ਪੈਣੇ ਨੇ। ਅੱਜ ਕਹਿੰਦੇ ਸੁਲਤਾਨ ਵੀ ਵਾਪਸੀ ਕਰ ਸਕਦਾ ਤੇ ਅੱਜ ਕਹਿੰਦੇ ਲੁੱਦਰ ਨੇ ਵੀ ਵਾਪਸੀ ਕਰਨੀ ਆ। ਮਿੱਤਰੋ, ਕਿਵੇਂ ਲੱਗੀ ਸਾਡੇ ਵੱਲੋਂ ਦਿੱਤੀ ਜਾਣਕਾਰੀ, ਕਮੈਂਟਾਂ ਵਿੱਚ ਦਿਓ ਵਿਚਾਰ ਆਪਦੀ ਤੇ ਵੀਡੀਓ ਨੂੰ ਕਰੋ ਵੱਧ ਤੋਂ ਵੱਧ ਸ਼ੇਅਰ। ਧੰਨਵਾਦ।